ਜੀ ਹਲਾ ਸ਼ੁਰੂ ਸਾਡੇ 4:30 ਦੇ ਟਾਈਮ ਤੇ ਕੋਈ ਲੁੱਟ ਕੇ ਆਇਆ ਨੇ ਅਸੀਂ ਜਿਹੜੇ ਗੇਟ ਖੋਲ੍ਹਿਆ ਉਹ ਸਾਡੇ ਅੰਦਰ ਹੀ ਕੰਮ ਚੱਪ ਕੇ ਆਏ ਹੋ ਸੀ ਪਹਿਲੇ ਉਹ ਨਾਲ ਲਿੱਤਾ ਹੈ ਜੋ ਵੀ ਉਹਨਾਂ ਦੇ ਹੱਥ ਲੱਗੀ ਚੀਜ਼ ਸਾਰੀ ਲੈ ਗਏ ਕਿੰਨੇ ਕੈਸ਼ ਵੀ ਲੈ ਗਏ ਤੇ 골ਡ ਵੀ ਲੈ ਗਏ ਨਾਲ ਤੇ ਵਾਹ ਵਾਹ ਰਸ ਉਹ ਵੀ ਲੈ ਗਏ ਕਿੰਨੇ ਜਣੇ ਐਕਤਵਾਂ ਲੈ ਗਏ ਚਾਰ ਆਦਮੀ ਸੀ ਘਰ ਕੌਣ ਕੌਣ ਸੀ ਘਰ ਸੀ ਦੋਨੇ ਸੀ ਵਾਈਫ ਨੇ ਜੀ ਦੇ ਮੈਂ ਸਮਝੋ ਕਿੰਨਾ ਤੇ ਕੈਰਕਟਰ ਕਿੰਨਾ ਅੰਦਾਜ਼ਾ 3 ਕਰੋੜ ਦੇ ਕਰੀਬ ਹੈਗਾ ਹੈ ਕੈਸ਼ ਵੀ ਤੇ 골ਡ ਵੀ ਤੁਸੀਂ ਇਕੱਲਾ ਹੀ ਰਹਿੰਦੇ ਸੀ ਪਰਿਵਾਰ ਨਹੀਂ بیٹے ਰਹਿੰਦਾ ਸੀ ਮੇਰਾ ਬੇਟਾ ਨਾਲੇ ਬੇਟਾ ਨਾਲ ਪੁੱਤਰਾ ਪੁੱਤਰੀ ਉਹ ਨੂੰ ਮਨ ਵਾਸਤੇ ਗਿਆ ਸੀ ਜਿੰਡੀ ਘਰੇ ਗਈ ਸੀ ਉਹ ਫਿਰ 10 ਵਜੇ ਤੱਕ ਸਵੇਰੇ ਆ ਕੇ ਵਾਪਸ ਤੇ ਕਿੰਛੇ ਤੇ ਸਾਫ ਹੈਗਾ ਕੋਈ ਕੰਮ ਕਰਨ ਵਾਲਾ ਜਾਂ ਕੋਈ ਨਹੀਂ ਇਹੋ ਜਿਹਾ ਕੋਈ ਬੜਾ ਬੁੱਧਾ ਨਹੀਂ ਸਭ 50 ਸਾਲ ਹੋ ਗਏ ਸਬਜ਼ੀ ਮੰਡੀ ਕੰਮ ਕਰਦੇ ਆ ਇਹੋ ਜਿਹਾ ਕੋਈ ਬੰਦਾ ਨਹੀਂ ਅੜਕ ਦਾ ਕੰਮ ਅੜਕ ਦਾ ਕੰਮ ਵਧੀਆ ਇਲਾਕੇ ਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਨਾ ਅਜੇ ਤੱਕ ਕੋਈ ਨਹੀਂ 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ ਕੁੱਟਮਾਰ ਵੀ ਕੀਤੀ ਉਹਨਾਂ ਨੇ ਹਾਂ ਕੁੱਟਮਾਰ ਪਹਿਲੇ ਉਹਨਾਂ ਨੇ ਕੀਤੀ ਵੀ ਤੁਸੀਂ ਰਲਾ ਪਾਓਗੇ ਫਿਰ ਉਹਦੇ ਗੋਲੀ ਮਾਰਦੇ ਸੀ ਹਥਿਆਰ ਹੈਗੇ ਸੀ ਵਿਚਾਰ ਨੂੰ ਰਵਲਵਰ ਹੈਗਾ ਸੀ ਇਸ ਤਰ੍ਹਾਂ ਦਾ ਹੈ ਜਾਂ ਰਵਲਵਰ ਦੇਖਾਂ ਹਾਂ ਬੰਦਕ ਬਣਾਇਆ ਹਾਂ ਹਾਂ ਜੀ ਅਮਨ ਪੁਲਿਸ ਆਈ ਹੈ ਪੁਲਿਸ ਕੀ ਕਰ ਰਹੀ ਹੈ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਆਂਦੀ ਬਤਾ ਕੇ ਤਾਂ ਨਾ ਅੰਡਸਟਰੀ ਥੀਏ ਰਹਿ ਰਹੇ ਆ ਅੱਜ ਕੀ ਗੱਲ ਬਤੋ ਜਿਹੜੀ ਚੋਰੀ ਹੋਈ ਰਾਤ ਚਾਰ ਜਣੇ ਆਏ ਕਿਸੇ ਦੇ ਹੌਲੇ 5 ਵਜੇ ਸਾਨੂੰ ਬੰਦ ਤਾਂ ਦੋਵਾਂ ਬੈੱਡ ਤੇ ਸਾਰਾ ਕੁਝ ਲੈ ਗਏ ਉੱਠ ਕੇ ਡਰਾ ਦੇ ਤੋੜ ਕੇ ਲੱਕੜ ਨੂੰ ਸਭ ਤੋਂ ਤੋੜ ਕੇ ਲੈ ਗਏ ਉਹ ਦਰਵਾਜ਼ਾ ਜੰਗਲਾਸ ਐ ਮੈਂ ਖੋਲਿਆ ਦਰਵਾਜ਼ਾ ਸਿਰੇ ਖੋਲੀ ਤਾਂ ਉੱਠ ਨਾ ਆਂਦੇ ਗਮਟਾਪ ਕੇ ਉਸ ਕਾਂਦੇ ਟੱਪ ਕੇ ਆ ਗਿਆ ਮੈਂ ਗੇਟਰੀ ਨਾ ਖੋਲਿਆ ਸੋ ਲੋਕ ਲੱਗਾ ਜਿੰਨਰੀ ਲੋਗ ਫੇਜ ਤੋ

ਇਹਨਾਂ ਦੇ ਹੱਥ ਵੀ ਬੰਨੇ ਸੀ ਪੈਰ ਵੀ ਬੰਨੇ ਸੀ ਉਹ ਬੈਰ ਦੇ ਅੰਦਰ ਕੋਲੇ ਜਦੋਂ ਲੋਟ ਹੋਈ ਸਵਾ ਲੇਟ ਬਾਅਦ ਆਇਆ ਉਹ ਸਾਈਨ ਸੀ ਉਹ ਸਾਢੇ 5:00 ਗਏ ਕਾਰ ਤੇ ਐਸੀ ਜਿਵੇਂ ਮੋਟਾ ਫੈਲਾ ਤੋ ਪਤਾ ਲੱਗਾ ਬਾਅਦ ਉਹ ਕਿਸ ਚੀਜ਼ ਤੇ ਆਈ ਸੀ ਉਹ ਗੱਡੀ ਚਕਾਰ ਅਸੀਂ ਨਹੀਂ ਵੇਖਿਆ ਬਾਲ ਕੁੜੀ ਜਿਹੜਾ ਨਹੀਂ ਸੈਰ ਸੈਰ ਕਰਦੇ ਉਹਨਾਂ ਨੇ ਕਿਹਾ ਗੱਡੀ ਲਾਈ ਸੀ ਉੱਥੇ ਪਿੱਛੇ ਐਕਟਵਾ ਵੀ ਲੈ ਗਏ ਸਾਡਾ ਜੰਦੀਵਾ ਦਾ ਲੈ ਦੋ ਚਾਬੀ ਵੀ ਲੈ ਗਏ ਕਿ ਤਸੀਂ ਕੋਈ ਮਗਰ ਨਾ ਜਾ ਸਕੋ ਇਸ ਲਈ ਹਾਂ ਹਾਂ ਹਾਂਜੀ ਸਰ ਇੱਕ ਖੁਸ਼ਬਾ ਸਰ ਕੀ ਅਪਡੇਟ ਹੈ ਜਿਹੜੀ ਲੋਕ ਆਜ ਸਵੇਰੇ ਮਹਿੰਦਰਾ ਕਲੋਨੀ ਦੇ ਇੱਕ ਜਿਹੜੇ ਫਰੂਟ ਵੈਂਡਰ ਸੀ ਆਰਤੀਏ ਸੀ ਉਹ ਆਪਣੇ ਕੰਮਕਾਰ ਲਈ ਘਰੋਂ ਬਾਹਰ ਗਏ ਸੀ ਜਾ ਰਹੇ ਸੀ ਤਾਂ ਉਹਨਾਂ ਨੂੰ ਚਾਰ ਬੰਦਿਆਂ ਨੇ ਉਹਨਾਂ ਨੂੰ ਆਪਣੇ ਉਥੋਂ ਰੋਕ ਕੇ ਵਾਪਸ ਘਰੇ ਲਿਜਾ ਕੇ ਉਹਨਾਂ ਦੇ ਘਰੋਂ ਉਹਨਾਂ ਦੇ ਦਸਨ ਮੁਤਾਬਕ ਕਾਫੀ ਨਕਦੀ ਤੇ ਉਹਨਾਂ ਦਾ ਜਿਹੜਾ ਘਰੇਲੂ ਸੋਨਾ ਸੀਗਾ ਉਹ ਖੋਣ ਦੀ ਜਿਹੜੀ ਸਮਾਚਾਰ ਮਿਲਿਆ ਜਿਹਦਾ ਅਸੀਂ ਕੇਸ ਦਰਜ ਕਰ ਲਿਆ ਉਸ ਸੀਸੀਟੀਵੀ ਫੁਟੇਜ ਤੋਂ ਜਾਂ ਹੋਰ ਸਾਰੀਆਂ ਜਿਹੜੀਆਂ ਲੀਡਸ ਆ ਉਹਨਾਂ ਤੋਂ ਅਸੀਂ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਹੋਪਫੁਲੀ ਅਸੀਂ ਜਲਦੀ ਇਸ ਨੂੰ ਸਿੱਟੇ ਤੇ ਪਹੁੰਚ ਕੇ ਟ੍ਰੇਸ ਕਰਕੇ ਇਸ ਕ੍ਰਾਈਮ ਨੂੰ ਜਿਹੜਾ ਇਹਨਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਸਿੱਖਾ ਲੇਕਰ ਸਰ ਉਹਨਾਂ ਦੇ ਇੱਕ ਲਾਇਸੈਂਸੀ ਰਿਵਾਲਵਰ ਵੀ ਕਿਹਾ ਜਾ ਰਿਹਾ ਵੀ ਉਹ ਵੀ ਨਾਲ ਲੱਗੇ ਇੱਕ ਘਰ ਦੀ ਐਕਟਿਵਾ ਵਾਹਨ ਸੀਗਾ ਉਹਨਾਂ ਦਾ ਉਹ ਵੀ ਨਾਲ ਲੱਗੇ ਨੇ ਕੀ ਲੱਗਦਾ ਹੈ ਕਿ ਇਸ ਬਿਸ਼ੇ ਕਿਸ ਦੀ ਸਾਜ਼ਿਸ਼ ਹੋ ਸਕਦੀ ਹੈ ਉਹਨਾਂ ਨੇ ਸਾਰਾ ਦੱਸਿਆ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਵੀ ਹੋਵੇਗਾ ਇਨਵੈਸਟੀਗੇਸ਼ਨ ਦੇ ਰਿਜ਼ਲਟ ਤੇ ਅਸੀਂ ਬੀਬਲ ਕਿਸੇ ਸੈਟ ਕੋਈ ਇਸ਼ੂ ਨਹੀਂ ਹੈ ਦਵਾਜਾ ਖੋਲਣ ਤੋਂ ਪਹਿਲਾਂ ਹੀ ਜਿਹੜੀ ਲੁਟੇਰੇ ਆ ਘਰ ਦੀ ਬਾਉਂਡਰੀ ਵੱਲ ਲੰਘ ਚੁੱਕੇ ਸੀ ਔਰ ਵੇਟ ਕਰ ਰਹੇ ਸੀ ਕਿ ਕੋਈ ਕੋਈ ਘਰ ਦਾ ਅੰਦਰਲਾ ਦਵਾਜਾ ਖੁੱਲਨੇ ਲੱਗਦਾ ਕਿ ਕੋਈ ਬੰਦਾ ਪੇਟੀ ਹੋ ਸਕਦਾ ਦੇਖ ਦੇਖ ਰਹੇ ਹਾਂ ਕੁਝ ਵੀ ਹੋ ਸਕਦਾ ਸੀ ਸਾਰੇ ਐਂਗਲਸ ਨੂੰ ਓਪਨ ਮਾਈਂਡ ਨਾਲ ਸੀ ਕਨਸਿਡਰ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ ਜੋ ਵੀ ਹੋਵੇਗਾ ਇਹਨੂੰ ਥੈਂਕ ਯੂ ਥੈਂਕ ਯੂ ਥੈਂਕ ਯੂ ਵੈਰੀ ਥੈਂਕ ਯੂ ਸਰ